ਇੱਕ ਦਿਨ ਫੁੱਲ ਇੱਕ ਆਕੜ ਦੇ ਨਾਲ ਇੱਕ ਕੰਡੇ ਨੂੰ ਲੱਗਾ ਕਹਿਣ। ਇੱਕ ਦਿਨ ਫੁੱਲ ਇੱਕ ਆਕੜ ਦੇ ਨਾਲ ਇੱਕ ਕੰਡੇ ਨੂੰ ਲੱਗਾ ਕਹਿਣ, ਮੈਨੂੰ ਸਭ ਸੀਨੇ ਨਾਲ ਲਾਉਂਦੇ, ਤੇਰੇ ਤੋਂ ਸਭ ਦੂਰ ਹੀ ਰਹਿਣ। ਇੱਕ ਦਿਨ ਫੁੱਲ ਇੱਕ ਆਕੜ ਦੇ ਨਾਲ ਇੱਕ ਕੰਡੇ ਨੂੰ ਲੱਗਾ ਕਹਿਣ, ਮੈਨੂੰ ਸਭ ਸੀਨੇ ਨਾਲ ਲਾਉਂਦੇ ਤੇ ਤੇਰੇ ਤੋਂ ਸਭ ਦੂਰ ਹੀ ਰਹਿਣ। ਤੇਰਾ ਮੇਰੇ ਨਾਲ ਰਹਿਣ ਦਾ ਹਰ ਕੋਈ ਬੁਰਾ ਮਨਾਉਂਦਾ ਏ, ਤੇਰਾ ਮੇਰੇ ਨਾਲ ਰਹਿਣ ਦਾ ਹਰ ਕੋਈ ਬੁਰਾ ਮਨਾਉਂਦਾ ਏ, ਨਾਲ ਤੇਰੇ ਕੋਈ ਖਹਿ ਵੀ ਜਾਵੇ ਤੂੰ ਜ਼ਖਮੀ ਕਰ ਦਿੰਦਾ ਏ। ਕਿਉਂ ਨੀ ਤੂੰ ਵੀ ਚੰਗਾ ਬਣ ਜਾਂਦਾ, ਹਰ ਕਿਸੇ ਨੂੰ ਗਲ ਨਾਲ ਲਾਉਂਦਾ। ਕਿਉਂ ਨੀ ਤੂੰ ਵੀ ਚੰਗਾ ਬਣ ਜਾਂਦਾ, ਹਰ ਕਿਸੇ ਨੂੰ ਗਲ ਨਾਲ ਲਾਉਂਦਾ। ਸੁਣ ਕੇ ਸਾਰੀ ਗੱਲ ਫੁੱਲ ਦੀ ਕੰਡਾ ਥੋੜ੍ਹਾ ਜਿਹਾ ਮੁਸਕਰਾਇਆ। ਸੁਣ ਕੇ ਸਾਰੀ ਗੱਲ ਫੁੱਲ ਦੀ ਕੰਡਾ ਥੋੜ੍ਹਾ ਜਿਹਾ ਮੁਸਕਰਾਇਆ। ਫੁੱਲ ਨੂੰ ਉਸਨੇ ਥੋੜ੍ਹਾ ਜਿਹਾ ਫਿਰ ਆਪਣੇ ਕੋਲ ਬੁਲਾਇਆ। ਕੰਡਾ ਬੋਲਿਆ, ਸੁਣ ਭਰਾਵਾ, ਜੇ ਮੈਂ ਤੇਰੇ ਨਾਲ ਨਾ ਹੁੰਦਾ। ਕੰਡਾ ਬੋਲਿਆ, ਸੁਣ ਭਰਾਵਾ, ਜੇ ਮੈਂ ਤੇਰੇ ਨਾਲ ਨਾ ਹੁੰਦਾ, ਹਰ ਕੋਈ ਬੜੀ ਆਸਾਨੀ ਨਾਲ ਤੈਨੂੰ ਟਾਹਣੀ ਨਾਲੋਂ ਤੋੜ ਲੈ ਜਾਂਦਾ। ਕਦੇ ਪੈਰਾਂ ਥੱਲੇ ਕੁਚਲ ਹੁੰਦਾ, ਕਦੇ ਥਾਂ ਥਾਂ ਤੂੰ ਰੁਲ ਜਾਂਦਾ। ਹੁਣ ਜਦ ਤੈਨੂੰ ਕੋਈ ਵੀ ਤੋੜਨ ਦੀ ਕੋਸ਼ਿਸ਼ ਹੈ ਕਰਦਾ, ਹੁਣ ਜਦ ਵੀ ਕੋਈ ਤੈਨੂੰ ਤੋੜਨ ਦੀ ਕੋਸ਼ਿਸ਼ ਹੈ ਕਰਦਾ, ਤਦ ਮੈਂ ਝੱਟ ਹੀ ਮਿੱਤਰਾ ਤੇਰੇ ਬਚਾਅ ਲਈ ਆਣ ਹਾਂ ਖੜਦਾ। ਜਦ ਤੇਰੇ ਵੱਲ ਕੋਈ ਹੱਥ ਵਧਾਉਂਦਾ, ਮੈਂ ਉਸ ਨੂੰ ਹਾਂ ਚੁੱਭ ਜਾਂਦਾ। ਜਦ ਕੋਈ ਵੀ ਤੇਰੇ ਵੱਲ ਹੱਥ ਵਧਾਉਂਦਾ, ਮੈਂ ਉਸ ਨੂੰ ਹਾਂ ਚੁੱਭ ਜਾਂਦਾ। ਇਸ ਤਰ੍ਹਾਂ ਬਿਨਾਂ ਨੁਕਸਾਨ ਪਹੁੰਚਾਏ ਤੈਨੂੰ ਉਹ ਉੱਥੋਂ ਤੁਰ ਜਾਂਦਾ। ਮੇਰੇ ਨਾਲ ਹੀ ਤੇਰੀ ਸ਼ੋਭਾ, ਇਹ ਗੱਲ ਨਾ ਭੁੱਲੀਂ ਯਾਰਾ। ਮੇਰੇ ਨਾਲ ਹੀ ਤੇਰੀ ਸ਼ੋਭਾ, ਇਹ ਗੱਲ ਨਾ ਭੁੱਲੀਂ ਯਾਰਾ। ਇੱਕ ਦੂਜੇ ਬਿਨ ਸਾਡਾ ਕਦੇ ਵੀ ਹੋਣਾ ਨਹੀਂ ਗੁਜ਼ਾਰਾ। ਸੁਣ ਕੇ ਇਹ ਗੱਲ ਕੰਡੇ ਦੀ ਫੁੱਲ ਹੋਇਆ ਬਹੁਤ ਸ਼ਰਮਿੰਦਾ। ਸੁਣ ਕੇ ਇਹ ਗੱਲ ਕੰਡੇ ਦੀ ਫੁੱਲ ਹੋਇਆ ਬਹੁਤ ਸ਼ਰਮਿੰਦਾ। ਕੰਡੇ ਨੂੰ ਘੁੱਟ ਗਲਵੱਕੜੀ ਪਾ ਬੋਲਿਆ, ਮੈਂ ਮੁੜ ਫਿਰ ਇੰਜ ਨਹੀਂ ਕਹਿੰਦਾ। ਕੰਡੇ ਨੂੰ ਘੁੱਟ ਗਲਵੱਕੜੀ ਪਾ ਬੋਲਿਆ, ਮੈਂ ਮੁੜ ਫਿਰ ਇੰਜ ਨਾ ਕਹਿੰਦਾ। ਜੁਗਾਂ ਜੁਗਾਂ ਤੱਕ ਤੇਰਾ ਮੇਰਾ ਸਾਥ ਰਹੇਗਾ ਪੱਕਾ। ਜੁਗਾਂ ਜੁਗਾਂ ਤੱਕ ਤੇਰਾ ਮੇਰਾ ਸਾਥ ਰਹੇਗਾ ਪੱਕਾ। ਜਿੱਥੇ ਕੰਡੇ ਜਿਹਾ ਦੋਸਤ ਹੋਵੇ, ਉੱਥੇ ਫੁੱਲ ਨਾਲ ਕਦੇ ਵੀ ਹੋ ਨਹੀਂ ਸਕਦਾ ਧੱਕਾ। ਜੁਗਾਂ ਜੁਗਾਂ ਤੱਕ ਤੇਰਾ ਮੇਰਾ ਸਾਥ ਰਹੇਗਾ ਪੱਕਾ। ਜਿੱਥੇ ਕੰਡੇ ਜਿਹਾ ਦੋਸਤ ਹੋਵੇ, ਉੱਥੇ ਫੁੱਲ ਨਾਲ ਹੋ ਨਹੀਂ ਸਕਦਾ ਧੱਕਾ। ਜਿੱਥੇ ਕੰਡੇ ਜਿਹਾ ਦੋਸਤ ਹੋਵੇ, ਉੱਥੇ ਫੁੱਲ ਨਾਲ ਹੋ ਨਹੀਂ ਸਕਦਾ ਧੱਕਾ। ਉੱਥੇ ਫੁੱਲ ਨਾਲ ਹੋ ਨਹੀਂ ਸਕਦਾ ਧੱਕਾ।